ਨਗੀਨਾ ਦਿਖਾਉਣ ਲੱਗੇ ਤੁਹਾਨੂੰ ਤੇ ਪਹਿਲਣ ਝੋਟੀ ਆ ਤੇ ਕਮਾਲ ਕਰੀ ਪਈ ਆ। ਤੇ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਸਤਿ ਸ਼੍ਰੀ ਅਕਾਲ ਸਾਰਿਆਂ ਭਰਾਵਾਂ ਨੂੰ, ਕੀ ਹਾਲ ਨੇ? ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਧਨੌਲਾ ਤੇ, ਜਿਹੜੀ ਹਾਲਾਂਕਿ 11 ਤਰੀਕ ਨੂੰ ਲੱਗਦੀ ਆ ਤੇ ਮਹੀਨੇ ਤੋਂ ਲੱਗਦੀ ਆ ਮੰਡੀ, ਵੱਡੀ ਮੰਡੀ ਆ। ਤੇ ਟੌਪ ਦੇ ਨਗੀਨੇ ਤੁਹਾਨੂੰ ਤੋਰ ਕੇ ਦਿਖਾਉਣੇ ਮਿੱਤਰੋ, ਚੈੱਕ ਕਰ ਲਓ ਤੁਰਦੀ ਨੂੰ। ਤੇ ਥਣਾ ਸਪੇਸ ਆ ਬਹੁਤ ਸੋਹਣਾ, ਕੱਲਾ ਕੱਲਾ ਜਿਹੜਾ ਥਣ ਲੱਗਿਆ ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਤੇ ਚੰਗੀ ਝੋਟੀ ਹੈਗੀ, ਪੂਰੀ ਟੌਪ ਕੁਆਲਿਟੀ ਦੀ, ਪਹਿਲੇ ਸੂਏ ਹੋਊਗੀ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਮੋੜ ਲਾ ਬਾਈ। ਬਾਕੀ ਤੁਹਾਨੂੰ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਵਾਵਾਂਗੇ। ਤੇ ਇੱਕ ਵਾਰੀ ਆਰਡਰ ਦਾ ਸਾਈਜ਼ ਜਿਹੜਾ ਬਹੁਤ ਸੋਹਣਾ ਚੈੱਕ ਕਰ ਲਓ ਤੇ ਤਾਜੀ ਸੂਈ ਹੈ ਮੇਨ ਗੱਲ। ਤੇ ਪੂਰੀ ਪ੍ਰੋਪਰ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਤੇ ਥਣ ਕੀ ਲੱਗੇ ਝੋਟੀ ਨਾ, ਬਹੁਤ ਕਮਾਲ ਦਾ ਥਣ ਲੱਗਿਆ ਹੋਇਆ। ਬਾਕੀ ਬਾਈ ਤੋਂ ਸਾਰੀ ਪ੍ਰੋਪਰ ਜਾਣਕਾਰੀ ਲੈ ਕੇ ਦਿੰਦੇ ਆ ਮਿੱਤਰੋ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਸਿੰਦਾ ਸਿੰਘ ਜੀ।
ਸਿੰਦਾ।
ਹਾਂਜੀ।
ਸਿੰਦੇ ਬਾਈ ਕੀ ਹਾਲ ਆ ਪਹਿਲਾਂ ਦਾ?
ਠੀਕ ਹੈ ਬਾਈ ਜੀ।
ਠੀਕ ਆ। ਤੇ ਸਿੰਦੇ ਪਿੰਡ ਬਾਈ?
ਝਾਲ ਵਾਲੇ ਕੋਠੇ ਪੱਖੋ ਕੈਂਚੇ ਕੋਲੇ, ਬਰਨਾਲੇ ਕੋਲੇ ਜੀ।
ਝਾਲ ਕੋਠੇ ਪੱਖੋ ਕੈਂਚੀਆਂ ਕੋਲੇ, ਬਰਨਾਲਾ।
ਹਾਂਜੀ।
ਜ਼ਿਲ੍ਹਾ ਬਰਨਾਲਾ?
ਹਾਂਜੀ, ਜ਼ਿਲ੍ਹਾ ਬਰਨਾਲਾ।
ਠੀਕ ਆ। ਸਿੰਦੇ ਨੰਬਰ ਬੋਲੀ ਇੱਕ ਵਾਰੀ ਬਾਈ।
98764 ਜੀ 33254 ਜੀ।
ਠੀਕ ਆ। ਤੇ ਸਿੰਦੇ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਬਾਈ, ਕਿੰਨਵੇਂ ਸੂਏ ਇਹ?
ਇਹ ਪਹਿਲਾ ਸੂਆ ਜੀ।
ਲੈ ਮਿੱਤਰੋ, ਪਹਿਲਾ ਸੂਆ ਬਾਈ ਅੱਜ ਝੋਟੀ ਮੇਰੇ ਆਹ ਮੰਡੀ ਦੇ ਉੱਪਰ ਲੈ ਕੇ ਆਇਆ। ਤੇ ਝੋਟੀ ਵੀ ਕੀ ਹੈ ਨਾ, ਕਿਆ ਬਾਤ, ਕਮਾਲ ਹੀ ਆ। ਤੇ ਪਹਿਲਾ ਸੂਆ। ਤੇ ਸਿੰਦੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
10 ਦਿਨ ਹੋ ਗਏ ਜੀ।
10 ਦਿਨ ਪੂਰੇ।
ਹਾਂਜੀ।
ਦੁੱਧ ਬਾਈ ਕਿੰਨਾ ਤਿਆਰ ਆ?
12 ਕਿਲੋ ਲੀਟਰ ਮਿਣਾ ਕੇ ਦੇਵਾਂਗੇ ਜੀ।
ਹੁਣ ਮੰਨ ਲਾ ਤਸੱਲੀ ਕਰ ਲਿਆ ਅਗਲਾ।
ਤਸੱਲੀ ਕਰ ਲੇ ਜੀ।
ਠੀਕ ਹੈ, ਸਾਈ ਬਿਆਨਾ ਕਰ ਲੈ, ਤਸੱਲੀ ਕਰਕੇ ਫੇਰ ਲਵੇ।
ਹਾਂਜੀ ਹਾਂਜੀ।
ਠੀਕ ਹੈ, ਪਹਿਲੇ ਸੂਏ ਝੋਟੀ ਹੈ ਦੋਸਤੋ ਤੇ 12 ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਇਸ ਟਾਈਮ ਤਿਆਰ ਆ। ਤੇ ਬਾਕੀ ਆਰਡਰ ਦੀ ਜਿਹੜੀ ਸੇਬ ਵੀ ਆਪਾਂ ਨੂੰ ਦੱਸ ਦਈਏ, ਚੰਗਾ ਥਣ ਲੱਗਿਆ। ਤੇ ਸਿੰਦੇ ਬਾਈ ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
ਇੱਕ ਤੀਹ ਦੀ ਦੇਣ ਵਾਲੀ ਹੈ ਜੀ।
ਮਾਨਤਾਨ ਮਾੜਾ ਮੋਟਾ?
ਮਾੜਾ ਮੋਟਾ ਹੋ ਜਾਊਗਾ।
ਠੀਕ ਆ। ਲੈ ਬਾਈ ਕਹਿੰਦਾ ਜਾਇਜ਼ ਰੇਟ ਕਰਿਆ, ਮਾਨਤਾਨ ਮਾੜਾ ਮੋਟੀ ਹੂ, ਬਾਹਲਾ ਨਹੀਂ ਹੁੰਦਾ। 1,30,000 ਆ। ਤੇ ਬਾਈ ਸਿੰਦੇ ਨਾਲ ਤੁਸੀਂ ਸੰਪਰਕ ਕਰ ਲਿਓ। ਬਰਨਾਲਾ ਜ਼ਿਲ੍ਹਾ, ਕੋਠੇ ਬਾਈ?
ਝਾਲ ਵਾਲੇ ਕੋਠੇ ਜੀ।
ਝਾਲ ਵਾਲੇ ਕੋਠੇ ਬਾਈ ਦਾ ਪਿੰਡ ਹੈਗਾ। ਤੇ ਬਾਕੀ ਟੈਲੀਫੋਨ ਤੇ ਸੰਪਰਕ ਕਰ ਲਿਓ। ਲੈ ਵੀ ਮਿੱਤਰੋ, ਸਭ ਤੋਂ ਵੱਡੀ ਮੱਝ ਜਿਹੜੀ ਤੋਰ ਕੇ ਦਿਖਾਉਣੇ ਆਪਾਂ ਧਨੌਲਾ ਪਸ਼ੂ ਮੰਡੀ ਤੇ ਪੂਰੀ ਡਬਲ ਮੱਝ ਹੈਵੀ ਆ, ਜਿਵੇਂ ਆਪਾਂ ਕਹਿੰਦੇ ਨਾ ਮੰਜਾ ਡਾਲੋ ਬੇਸ਼ੱਕ ਯਾਰ, ਹਾਥੀ ਵਰਗੀ ਮੱਝ ਹੈਗੀ ਮਿੱਤਰੋ, ਜਿਹੜੀ ਪਸ਼ੂ ਮੰਡੀ ਧਨੌਲਾ ਤੇ ਦੇਖਣ ਨੂੰ ਮਿਲਦੀ ਆ।
ਕੱਟੀ ਹੈ ਵੀਰੇ ਇਹ।
ਤੇ ਸਭ ਤੋਂ ਵੱਡੀ ਮੱਝ ਮੰਡੀ ਦੇ ਵਿੱਚ ਮੈਨੂੰ ਲੱਗਦਾ ਇਹੀ ਹੋਣੀ ਆ, ਹੋਰ ਕੋਈ ਹੋਣੀ ਆ। ਇੱਧਰ ਨੂੰ ਲੈ ਚੱਲ ਬਾਈ ਮਾੜਾ ਜਿਹਾ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਬਾਈ ਨੇ ਖਰਾਕ ਖਰੂਕ ਪਾ ਕੇ ਪਾਲੀ ਕੀ ਆ ਨਾ, ਜਮਾ ਕਮਾਲ ਹੀ ਕਰੀ ਪਈ ਆ। ਤੇ ਆਰਡਰ ਥੋੜਾ ਜਿਹਾ ਹਜੇ ਘੱਟ ਨਿਕਲਦਾ ਤੇ ਬਾਕੀ ਗੱਭਣ ਲੱਗਦੀ ਮੈਨੂੰ ਤਾਂ ਸੂਈ। ਬਾਕੀ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਬੰਨ ਦੇ ਬਾਈ, ਤੇਰਾ ਕਮੀ ਨਹੀਂ ਹੈਗੀ ਕੋਈ, ਹਨਾ। ਸਭ ਤੋਂ ਵੱਡੀ ਮੱਝ ਜਿਹੜੀ ਅੱਜ ਧਨੌਲਾ ਪਸ਼ੂ ਮੰਡੀ ਤੇ ਦੇਖਣ ਨੂੰ ਆਪਾਂ ਨੂੰ ਮਿਲੀ ਆ। ਤੇ ਦੇਖ ਵੀ ਸਕਦੇ ਤੁਸੀਂ ਹਨਾ, ਗਰਮੀ ਹੈ ਫਿਲਹਾਲ, ਫੇਰ ਵੀ ਚੰਗੀਆਂ ਮੱਝਾਂ ਪਹੁੰਚਦੀਆਂ ਨੇ। 11 ਤਰੀਕ ਨੂੰ ਇੱਥੇ ਆ ਜਾਂਦੀਆਂ ਨੇ। 11 ਤਰੀਕ ਨੂੰ ਜਿਹੜੀ ਇਹ ਮੰਡੀ ਲੱਗਦੀ ਆ।
ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਕੇ ਸਾਰੀ ਜਾਣਕਾਰੀ ਦਵਾਉਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਗੁਰਮੀਤ ਸਿੰਘ ਜੀ।
ਗੁਰਮੀਤ। ਗੁਰਮੀਤ ਬਾਈ ਪਿੰਡ
ਪਿੰਡ ਭੂਦਨ ਜੀ।
ਕਿਹੜਾ?
ਭੂਦਨ ਜੀ, ਮਲੇਰਕੋਟਲੇ ਲਵੇ, ਜ਼ਿਲ੍ਹਾ ਮਲੇਰਕੋਟਲਾ।
ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ।
ਠੀਕ ਹੈ, ਤੇ ਨਾਂ ਕੀ ਦੱਸੇ ਬਾਈ?
ਗੁਰਮੀਤ ਸਿੰਘ ਜੀ।
ਗੁਰਮੀਤ। ਗੁਰਮੀਤ ਇੱਕ ਵਾਰੀ ਨੰਬਰ ਬੋਲੀ ਬਾਈ।
97818 ਜੀ, 75132।
ਠੀਕ ਹੈ, ਤੇ ਗੁਰਮੀਤ ਜਿਹੜੀ ਆਪਾਂ ਮੱਝ ਬਾਈ ਆ ਤੋਰ ਕੇ ਦਿਖਾਈ, ਕਿੰਨੇ ਸੂਏ ਝੋਟੀ ਇਹ?
ਇਹ ਪਲੂਣ ਕੱਟੀ ਸੂਈ ਹੈ ਜੀ, ਛੇ ਦੰਦ ਆ।
ਪਹਿਲੇ ਸੂਏ।
ਹਾਂਜੀ।
ਦੇਖਣ ਨੂੰ ਐਂ ਲੱਗ ਜਿਵੇਂ 4-5 ਸੂਏ ਹੋਈ ਹੁੰਦੇ ਆ।
ਨਾ ਜੀ, ਛੇ ਦੰਦ ਆ, ਦੰਦ ਪੱਟ ਕੇ ਦੇਖੇ, ਪਲੂਣ ਕੱਟੀ ਆ, ਛੇ ਦੰਦ ਆ, 12 ਕਿਲੋ ਬੌਲੀ ਆ ਹੁਣ।
ਲੈ ਮਿੱਤਰੋ, ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਆ, ਬਾਈ ਕਹਿੰਦਾ ਪਹਿਲੇ ਸੂਏ, ਯਾਰ ਕਮਾਲ ਕਰਤੀ। ਤੇ ਦੇਖਣ ਨੂੰ ਐਂ ਲੱਗਦਾ ਜਿਵੇਂ ਤੀਜੇ ਚੌਥੇ ਸੂਏ ਹੁੰਦੀ ਹੈ ਝੋਟੀ, ਤੇ ਪਹਿਲੇ ਸੂਏ ਛੇ ਦੰਦ ਆ ਬਾਈ।
ਹਾਂਜੀ, ਛੇ ਦੰਦ ਆ।
ਛੇ ਦੰਦ ਆ। ਤੇ ਕਾਹ ਦਿਨ ਸੂਈ ਹੋ ਗਈ ਬਾਈ ਅੱਜ?
ਇਹ 7 ਤਰੀਕ ਦੀ ਸੂਈ ਹੋਈ ਆ ਜੀ।
7 ਤਰੀਕ ਦੀ।
ਹਾਂਜੀ।
ਠੀਕ ਆ, ਤੇ ਉਮਰ ਇਹਦੀ ਤਕਰੀਬਨ ਲਗਭਗ 5 ਸਾਲ ਵੱਡੀ ਹੋ ਗਈ ਹੁਣ ਬਈ ਹਨਾ?
ਨਹੀਂ ਨਹੀਂ ਜੀ, 3.5 ਸਾਲ ਦੀ ਹੋਈ ਆ, ਛੇ ਦੰਦ।
ਸਾਢੇ ਤਿੰਨ।
ਹਾਂਜੀ।
ਸਾਢੇ ਤਿੰਨ ਸਾਲ ਦੀ।
ਹਾਂਜੀ।
ਠੀਕ ਆ, ਤੇ ਕਾਹ ਦਿਨ ਹੋ ਗਏ ਸੂਈ ਨੂੰ ਬਾਈ?
ਇਹ 7 ਤਰੀਕ ਦੀ ਸੂਈ ਹੋਈ ਆ ਜੀ।
ਦੁੱਧ ਕਿੰਨਾ ਤਿਆਰ ਹੁਣ ਫਿਲਹਾਲ?
ਦੁੱਧ ਹੁਣ 11-12 ਕਿਲੋ ਤਿਆਰ ਆ ਜੀ।
ਠੀਕ ਆ, ਲੈ ਵੀ 11-12 ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਤਿਆਰ ਆ ਪੂਰਾ। ਮਗਰ ਸਾਹਮਣੇ ਬੱਚਾ ਵੀ ਦੇਖ ਲਓ ਬੈਠਾ। ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਇਹਦਾ 320 ਆ ਜੀ।
320।
ਹਾਂਜੀ।
ਮਾਨਤਾਨ ਹੋਊ?
ਹਾਂਜੀ, ਪੂਰਾ।
ਠੀਕ ਆ, ਬਾਈ ਕਹਿੰਦਾ ਮਾਨਤਾਨ ਹੋ ਜੂਗਾ। ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
97818 ਜੀ, 75132।
ਠੀਕ ਆ, ਬਾਈ ਨਾਲ ਸੰਪਰਕ ਕਰ ਲਿਓ, ਮਲੇਰਕੋਟਲੇ ਜ਼ਿਲ੍ਹੇ ਚੋਂ ਆਇਆ। ਤੇ ਝੋਟੀ ਕੀ ਆ ਯਾਰ, ਕਮਾਲ ਹੀ ਆ, ਦੋ ਘੜੀ ਮੰਨ ਲਾ ਦੇਖੀ ਦੇਖੀ ਜਾ। ਤੇ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਕੇ ਫੇਰ ਖਰੀਦਿਓ। ਬਾਕੀ ਦੋਸਤੋ ਵਪਾਰੀ ਜਿਹੜਾ ਬਹੁਤ ਉੱਥੇ ਪਹੁੰਚਿਆ ਹੋਇਆ ਤੇ ਤੁਸੀਂ ਦੇਖ ਲਿਆ ਹੈ ਨਾ, ਚੰਗੀਆਂ ਮੱਝਾਂ ਦੇ ਜਿਵੇਂ ਚੰਗੇ ਜਿਹੜੇ ਵਪਾਰੀ ਲੱਗਦੇ। ਬਾਕੀ ਨਾ ਚੰਗੇ ਜਿਹੜੇ ਟੌਪ ਕਲਾਸ ਦੀਆਂ ਝੋਟੀਆਂ ਨਿਕਲ ਕੇ ਆਉਂਦੀਆਂ ਨੇ 11 ਵਾਲੀ ਮੰਡੀ ਤੇ। ਤੇ ਬਾਕੀ ਦੇਖ ਸਕਦੇ ਹੋ ਤੁਸੀਂ। ਤੇ ਮਾਲ ਕੀ ਨਾ ਸਿਰਾ ਪਹੁੰਚਦਾ, ਪਰ ਲੱਗਦੀ ਇੱਕ ਵਾਰੀ ਮਹੀਨੇ 'ਚ ਵੱਡੀ ਮੰਡੀ ਆ। ਲੈ ਵੀ ਦੋਸਤੋ ਨੇ ਇੱਕ ਆਪਾਂ ਤੁਹਾਨੂੰ ਮੱਝ ਤੋਰ ਕੇ ਦਿਖਾਉਣੇ ਆ, ਤਾਜ਼ੀ ਸੂਈ ਹੋਈ ਆ ਤੇ ਬਾਕੀ ਬਰੀਕ ਪਿੰਡੇ ਦੀ ਆ ਤੇ ਨਾੜਾਂ ਨੂੜਾਂ ਨਾ ਐਂ ਦਿਸੀ ਜਾਂਦੀਆਂ ਨੇ ਤੇ ਥਣਾਂ ਦੇ ਉੱਪਰ ਵੀ ਚੰਗੀਆਂ ਜਿਹੜੀਆਂ ਦੁੱਧ ਵਾਲੀਆਂ ਨਾੜਾਂ ਨੇ। ਤੇ ਬਾਕੀ ਤੁਰਦੀ ਨੂੰ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਤੇ ਆਰਡਰ ਦੀ ਜਿਹੜੀ ਬਣਤਰ ਬਹੁਤ ਸੋਹਣੀ ਆ ਤੇ ਥੋੜਾ ਜਿਹਾ ਬੱਚੇ ਦਾ ਕਰਦੀ ਆ ਜ਼ਿਆਦੇ, ਤਾਜ਼ੀ ਸੂਈ ਹੋਈ ਆ, ਨਿਖੜਵਾ ਥਣ ਲੱਗਿਆ ਤੇ ਸਾਹਮਣੇ ਜਿਹੜਾ ਬੱਚਾ ਬੈਠਾ। ਤੇ ਬਾਕੀ ਪੂਰੀ ਆਪਾਂ ਜਾਣਕਾਰੀ ਬਾਈ ਤੋਂ ਲੈਣੇ ਆ। ਤੇ ਪਿੰਡਾਂ 'ਚ ਨਾ ਲਿਸ਼ਕਾਂ ਮਾਰਦਾ, ਚੰਗੀ ਮੱਝ ਆ ਗਈ ਪੂਰੀ ਜਮਾ ਪ੍ਰੋਪਰ। ਬਾਕੀ ਆਪਾਂ ਕਰਦੇ ਆ ਗੱਲਬਾਤ ਬਾਈ ਨਾਲ, ਪੂਰੀ ਜਾਣਕਾਰੀ ਲੈ ਕੇ ਦਿੰਦੇ ਤੁਹਾਨੂੰ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਆਪਣਾ।
ਮਨਪ੍ਰੀਤ ਸਿੰਘ।
ਮਨਪ੍ਰੀਤ ਬਾਈ, ਪਿੰਡ?
ਕਲਾਰਾ ਜੀ।
ਕਲਾਣਾ, ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ।
ਸੰਗਰੂਰ। ਲੈ ਵੀ ਕਲਾਣੇ ਜਿਹੜੇ ਆਹ ਕਲਾਣੇ ਪਿੰਡ ਤੋਂ ਆਇਆ, ਜ਼ਿਲ੍ਹਾ ਸੰਗਰੂਰ ਆ ਬਾਈ। ਤੇ ਪਿੰਡ ਹੈ ਕਲਾਲ ਖੁਰਦ, ਠੀਕ ਆ।
ਕਲਾਰ ਖੁਰਦ ਵੀਰੇ, ਕਲਾਰ ਖੁਰਦ, ਕਲਾਰ ਖੁਰਦ ਪਿੰਡ ਹੈ ਕਲਾ।
ਤੇ ਸੰਗਰੂਰ ਜ਼ਿਲ੍ਹੇ ਤੋਂ ਆਇਆ। ਤੇ ਬਾਈ ਤੇ ਮਨਪ੍ਰੀਤ ਬਾਈ, ਕਿੰਨੇ ਸੂਏ ਮੱਝ ਇਹ?
ਤੀਜੇ ਸੂਏ ਬਈ।
ਤੀਜੇ ਸੂਏ। ਕਿੰਨੇ ਦਿਨ ਹੋ ਗਏ ਅੱਜ?
ਹਾਂਜੀ,
ਅੱਜ 10 ਕੁ ਦਿਨ ਹੋਏ ਆ ਸੂਈ ਨੂੰ।
10 ਦਿਨ। ਤੇ ਦੁੱਧ ਬਾਈ ਕਿੰਨਾ ਤਿਆਰ ਆ?
ਹਾਂਜੀ, ਦੁੱਧ 13 ਕਿਲੋ ਤਿਆਰ ਹੈ ਬਾਈ, ਐਨ ਜਮਾ ਡੱਬੇ ਮਾਰ ਲਿਆ ਅਗਲਾ।
ਪੂਰਾ ਜਮਾ? ਠੀਕ ਆ। ਲੈ ਵੀ ਮਨਪ੍ਰੀਤ ਕਹਿੰਦਾ ਤਸੱਲੀ ਵੀ ਕਰਾ ਦਾਂਗੇ ਜੇ ਕਿਸੇ ਭਰਾ ਨੇ ਕਰਨੀ ਆ। ਤੇ ਬਾਕੀ 13 ਕਿਲੋ ਦੁੱਧ ਹੁਣ ਪੂਰਾ ਤਿਆਰ ਆ, 10 ਦਿਨਾਂ ਦੀ ਸੂਈ ਥੱਲੇ। ਤੇ ਬਾਈ ਇੱਕ ਵਾਰ ਦਾ ਨੰਬਰ ਬੋਲੀ ਮਨਪ੍ਰੀਤ।
86992 01531।
ਠੀਕ ਆ। ਤੇ ਮਨਪ੍ਰੀਤ ਰੇਟ ਦੀ ਗੱਲ ਆ ਜਾਂਦੀ ਬਾਈ, ਰੇਟ ਕੀ ਕਰਤਾ ਅੱਜ?
1,35,000 ਰੁਪਏ।
1,35,000। ਲੈ ਮਿੱਤਰੋ, 1,35,000 ਬਾਈ ਰੇਟ ਕਰਦਾ ਮਨਪ੍ਰੀਤ। ਤੇ ਚੰਗੀ ਮੱਝ ਹੈਗੀ ਤੇ ਤਾਜ਼ੀ ਸੂਈ ਹੋਈ ਹੈ, 10 ਦਿਨਾਂ ਦੀ ਸੂਈ ਥੱਲੇ ਤੇ 13 ਕਿਲੋ ਦੁੱਧ ਤਿਆਰ ਆ। ਮਨਪ੍ਰੀਤ ਮਾਨਤਾਨ ਹੋਊ ਬਾਈ ਮਾੜਾ ਮੋਟਾ?
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ ਆ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਤੇ ਬਾਕੀ ਮਨਪ੍ਰੀਤ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਕਲਿਆਣਿਆਣਾ ਤੇ ਜ਼ਿਲ੍ਹਾ ਸੰਗਰੂਰ ਆ। ਸੰਪਰਕ ਜ਼ਰੂਰ ਕਰ ਲਿਓ। ਚੰਗੀ ਮੱਝ ਆ ਦੁੱਧ ਵਾਲੀ, ਜੇ ਕਿਸੇ ਭਰਾ ਨੇ ਘਰ ਵਾਸਤੇ ਖਰੀਦਣੀ ਆ। ਲੈ ਵੀ ਮਿੱਤਰੋ ਨੇ ਇੱਕ ਝੋਟੀ ਤੋਰ ਕੇ ਦਿਖਾਉਣੇ ਤੁਹਾਨੂੰ। ਤੇ ਝੋਟੀ ਕੀ ਹੈ ਨਾ, ਕਮਾਲ ਹੀ ਆ। ਆਰਡਰ ਆਰਡਰ ਬਹੁਤ ਚੰਗਾ ਲੱਗਿਆ ਮਰ ਜਾਣੀ ਦੇ। ਤੇ ਬਾਕੀ ਥਣ ਨਿਖੜਵਾ ਲੱਗਿਆ ਪੂਰਾ ਸਪੇਸ ਤੇ ਵਧੀਆ, ਇਹ ਸੋਹਣੇ ਲੇਵੇ ਵਾਲੀ ਆ ਤੇ ਚੰਗੀ ਆ। ਬਾਕੀ ਨਕੱਦੀ ਜ਼ਰੂਰ ਆ ਤੇ ਕੱਦ ਕਾਠ ਹੋ ਜਾਓ ਤੇ ਬਾਕੀ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ। ਤੇ ਬਾਕੀ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ। ਸਾਹਮਣੇ ਬੱਚਾ ਖੜਾ ਤੁਸੀਂ ਦੇਖ ਸਕਦੇ ਹੋ ਤੇ ਥੋੜਾ ਥਾਂ ਦੀ ਕਮੀ ਆ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ, ਪੂਰੀ ਪ੍ਰੋਪਰ ਜਾਣਕਾਰੀ ਜਿਹੜੀ ਆਪਾਂ ਲੈ ਕੇ ਦਿੰਦੇ ਆ। ਤੇ ਸਾਹਮਣੇ ਬੱਚਾ ਖੜਾ ਤੁਸੀਂ ਦੇਖ ਵੀ ਲਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਕੀ ਆ?
ਚਮਕੌਰ ਸਿੰਘ ਬਾਈ।
ਚਮਕੌਰ। ਠੀਕ ਆ ਚਮਕੌਰ ਬਾਈ, ਪਿੰਡ?
ਪਿੰਡ ਨਾਗਰਾ ਬਾਈ।
ਨਾਗਰਾ, ਜ਼ਿਲ੍ਹਾ?
ਸੰਗਰੂਰ। ਸੰਗਰੂਰ।
ਸੰਗਰੂਰ। ਸੰਗਰੂਰ ਜ਼ਿਲ੍ਹੇ ਚੋਂ ਆਇਆ ਬਾਈ ਨਾਗਰੇ ਪਿੰਡ ਤੋਂ। ਤੇ ਚੰਗੀ ਹੈਗੀ ਝੋਟੀ ਕਹਿੰਦੀ ਆਪਾਂ ਹਨਾ, ਚੰਗੇ ਦੁੱਧ ਵਾਲੀ ਆ। ਤੇ ਬਾਕੀ ਆਰਡਰ ਦੀ ਜਿਹੜੀ ਬਣਾਵਟ ਬਹੁਤ ਸੋਹਣੀ ਬਣੀ ਹੋਈ ਆ। ਤੇ ਇੱਕ ਵਾਰੀ ਬਈ ਨੰਬਰ ਬੋਲੀ।
9501342462।
ਠੀਕ ਆ ਚਮਕੌਰ, ਜੇ ਆਪਾਂ ਗੱਲ ਕਰੀਏ ਬਈ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਮਹੀਨਾ ਹੋ ਗਿਆ ਬਾਈ।
ਇੱਕ ਮਹੀਨਾ। ਲੈ ਵੀ ਇੱਕ ਮਹੀਨੇ ਸੂਈ ਆ ਚਮਕੌਰ ਕਹਿੰਦਾ। ਤੇ ਦੁੱਧ ਬਾਈ ਫਿਲਹਾਲ ਕਿੰਨਾ ਹੁਣ?
ਦੁੱਧ 13 ਲੀਟਰ ਆ ਬਾਈ।
ਪੂਰਾ ਜਮਾ? ਠੀਕ ਆ, ਤਸੱਲੀ ਕਰ ਲੈ ਹੈਂ।
ਜਮਾ ਆਇਆ ਅਗਲਾ ਦੋ ਡੰਗ ਚੋਵੇ ਤਿੰਨ।
ਠੀਕ ਆ। ਤੇ ਚਮਕੌਰ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਤਾ?
ਰੇਟ 1.10 ਕਰਦੇ ਆ ਬਾਈ।
1.10।
ਹਾਂ ਬਾਈ।
ਮਾਨਤਾਨ ਹੋਊ?
ਕਰ ਦਾਂਗੇ ਬਾਈ।
ਠੀਕ ਆ। ਲੈ ਬਈ ਰੇਟ ਬਾਈ ਤੇ ਕਹਿੰਦਾ ਮੰਡੀ ਦੇ ਹਿਸਾਬ ਕਰਨਾ ਪੈਂਦਾ। ਚਮਕੌਰ ਕਹਿੰਦਾ 1,10,000 ਕਰਦਾ। ਤੇ ਪਿੰਡ ਆ ਬਾਈ ਦਾ ਨਾਗਰਾ, ਜ਼ਿਲ੍ਹਾ ਸੰਗਰੂਰ ਆ। ਤੇ ਮਾਨਤਾਨ ਜ਼ਰੂਰ ਹੋ ਜੂਗਾ। ਤੇ ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਚੰਗੀ ਮੰਨ ਲਓ ਝੋਟੀ ਕਿੰਨੇ ਸੂਏ ਸੀ ਬਾਈ?
ਤੀਜੇ ਬਾਈ।
ਤੀਜੇ ਸੂਏ ਹੈਗੀ। ਤੇ ਪੂਰੀ ਤਸੱਲੀ ਕਰਕੇ 13 ਲੀਟਰ ਬਾਈ ਦੁੱਧ ਕਹਿੰਦਾ, ਪੂਰਾ ਜਾਂਚ ਪਰਖ ਕੇ ਫੇਰ ਤੁਸੀਂ ਖਰੀਦ ਸਕਦੇ ਹੋ। ਬਾਈ ਚਮਕੌਰ ਨਾਲ ਗੱਲ ਫੋਨ ਤੇ ਤੁਸੀਂ ਕਰ ਲਿਓ। ਲੈ ਮਿੱਤਰੋ, ਇੱਕ ਨਾ ਮੀਣੀ ਝੋਟੀ ਤੁਹਾਨੂੰ ਦਿਖਾਉਣ ਲੱਗੇ ਆ। ਤੇ ਦੋਨੇ ਸਿੰਗ ਬਾਈ ਨੂੰ ਪੁੱਛਾਂਗੇ ਹਲਦੇ ਹਲਦੇ ਨਹੀਂ ਤੇ ਜਾਇਜ਼ ਰੇਟ ਦੀ ਆ। ਤੇ ਬਾਕੀ ਤਾਜ਼ੀ ਸੂਈ ਹੋਈ ਆ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ ਪ੍ਰੋਪਰ ਹਨਾ। ਆਰਡਰ ਦੀ ਜੇ ਦੀ ਗੱਲ ਕਰੀ ਤਾਂ ਆਰਡਰ ਸੋਹਣਾ ਗਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ।
ਤੇ ਬਾਕੀ ਥਾਂ ਤੁਹਾਨੂੰ ਜਿਵੇਂ ਕਹਦੀਏ ਨਾ, ਸਾਫ ਲੇਵੇ ਦੀ ਹੈ, ਵਧੀਆ ਬਿਲਕੁਲ, ਤੇ ਤਾਜ਼ੀ ਸੂਈ ਹੋਈ ਹੈ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ।
ਨਾਮ ਨਾਜਰ ਸਿੰਘ ਜੀ।
ਨਾਜਰ, ਠੀਕ ਹੈ। ਨਾਜਰ ਬਾਈ ਪਿੰਡ?
ਪਿੰਡ ਲੋਹਾ ਖੇੜਾ ਜੀ, ਪਿੰਡ ਲੋਹਾ ਖੇੜਾ।
ਲੋਹਾ ਖੇੜਾ, ਠੀਕ ਹੈ, ਜੱਗੀ ਸਰਪੰਚ ਵਾਲਾ, ਠੀਕ ਹੈ।
ਹਾਂਜੀ ਹਾਂਜੀ।
ਜ਼ਿਲ੍ਹਾ ਬਰਨਾਲਾ ਬਾਈ?
ਹਾਂਜੀ, ਨਾ ਜੀ, ਜ਼ਿਲ੍ਹਾ ਸੰਗਰੂਰ।
ਸੰਗਰੂਰ ਆ। ਤੇ ਬਾਈ ਨਾਜਰ, ਜੇ ਆਪਾਂ ਗੱਲ ਕਰੀਏ ਮੰਨ ਲਾ ਮੱਝ ਦੀ, ਕਿੰਨੇ ਸੂਏ ਹੈਗੀ?
ਇਹ ਜੀ ਤੀਜੇ ਸੂਏ ਆ।
ਤੀਜੇ ਸੂਏ, ਮੀਣੀ ਹੈ ਨਾ। ਸਿੰਗ ਹਲਦੇ ਨੇ?
ਨਾ ਜੀ, ਸਿੰਗ ਨਹੀਂ ਖਾਲਦੇ।
ਸਿੰਗ ਨਹੀਂ ਹਲਦੇ। ਕਾਹ ਦਿਨ ਸੂਈ ਹੋ ਗਈ ਅੱਜ?
ਇਹਨੂੰ ਹੋ ਗਏ ਜੀ 10 ਦਿਨ ਸੂਈ ਨੂੰ।
10 ਦਿਨ। ਦੁੱਧ ਬਾਈ ਕਿੰਨਾ ਹੁਣ?
12 ਲੀਟਰ ਜੀ।
12 ਲੀਟਰ ਪੂਰਾ ਜਮਾ?
ਹਾਂਜੀ, ਮਿੰਟ।
ਠੀਕ ਹੈ, ਇੱਕ ਵਾਰੀ ਨੰਬਰ ਬੋਲ।
98780 41369।
ਠੀਕ ਹੈ, ਇਹ ਬਾਈ ਨਾਜਰ ਦਾ ਨੰਬਰ ਆ। ਪਿੰਡ ਬਾਈ ਦਾ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਆ। ਤੇ ਨਾਜਰ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਰੇਟ ਜੀ 95 ਆ।
95,000, ਮਾਨਤਾਨ ਹੋ ਜੂ?
ਹਾਂ ਜੀ, ਮਾਨਤਾਨ ਹੋ ਜੂ।
ਠੀਕ ਆ। ਲੈ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਤੇ ਬਾਕੀ ਸਾਹਮਣੇ ਬੱਚਾ ਖੜਾ ਤੇ ਤੁਸੀਂ ਦੇਖ ਵੀ ਸਕਦੇ ਹੋ, ਜਾਇਜ਼ ਰੇਟ ਦੀ ਆ, 95,000 ਬਾਈ ਰੇਟ ਕਰਦਾ, ਰੇਟ ਮੰਡੀ ਦਾ ਕਰਕੇ ਕਰਨਾ ਪੈਂਦਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਬਾਈ ਦਾ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਆ। ਲੈ ਇੱਕ ਬਾਈ ਟੌਪ ਦੀ ਮੱਝ ਹੋਰ ਖੜੀ ਹੈ, ਤਾਜ਼ੀ ਸੂਈ ਹੋਈ ਆ। ਤੇ ਸਾਹਮਣੇ ਜਿਹੜਾ ਬੱਚਾ ਵੀ ਦੇਖ ਸਕਦੇ ਹੋ ਤੁਸੀਂ। ਤੇ ਅਡਰ ਦੀ ਆਪਾਂ ਗੱਲ ਕਰੀਏ ਤਾਂ ਅਡਰ ਬਿਲਕੁਲ ਸੋਹਣਾ ਤੇ ਬੱਚੇ ਦਾ ਬਹੁਤ ਜ਼ਿਆਦਾ ਕਰਦੀ ਆ। ਤੁਰਦੇ ਨੂੰ ਤੁਸੀਂ ਚੈੱਕ ਕਰ ਲਓ। ਅਡਰ ਦੀ ਜੇ ਆਪਾਂ ਗੱਲ ਕਰੀਏ ਤਾਂ ਪੂਰਾ ਖੁੱਲਾ ਅਡਰ ਆ ਤੇ ਥਣ ਵੀ ਮੋਟਾ ਲੱਗਿਆ ਤੇ ਬਾਕੀ ਤਾਜ਼ੀ ਸੂਈ ਹੋਈ ਆ। ਤੇ ਮੇਨ ਗੱਲ ਆ ਜਿਹੜੀ ਪ੍ਰੋਪਰ ਬਾਈ ਤੋਂ ਜਾਣਕਾਰੀ ਆਪਾਂ ਲੈ ਕੇ ਦੇਵਾਂਗੇ। ਇੱਕ ਵਾਰੀ ਬਾਈ ਨੂੰ ਬੰਨ ਦੇਣ ਥੋੜੇ ਬੱਚੇ ਦਾ ਜ਼ਿਆਦਾ ਕਰਦੀ ਆ। ਤੇ ਲੇਵੇ ਲੂਵੇ ਦੀ ਗੱਲ ਕਰੀਏ, ਖੁੱਲਾ ਲੇਵਾ ਤੇ ਤਾਜ਼ੀ ਸੂਈ ਆ, ਮਗਰ ਕੱਟੀ ਆ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਣੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉੱਚਾ ਬੋਲਿਓ, ਨਾਮ ਕੀ ਆ ਬਾਈ?
ਨਾਮ ਬਲਜਿੰਦਰ ਸਿੰਘ।
ਠੀਕ ਆ, ਤੇ ਪਿੰਡ ਕਿਹੜਾ ਬਾਈ?
ਪਿੰਡ ਨਿਹਾਲੂਵਾਲ, ਜ਼ਿਲ੍ਹਾ ਬਰਨਾਲਾ ਜੀ।
ਹੈਲੋ, ਜ਼ਿਲ੍ਹਾ? ਬਰਨਾਲਾ, ਠੀਕ ਆ। ਤੇ ਬਾਈ ਜੇ ਆਪਾਂ ਮੱਝ ਦੀ ਗੱਲ ਕਰੀਏ, ਕਿੰਨੇ ਸੂਏ ਆ?
ਇਹ ਤੀਜੇ ਸੂਆ ਸੂਈ ਆ।
ਤੀਜੇ ਸੂਏ ਸੂਈ ਹੋਈ ਆ। ਕੈ ਦਿਨ ਹੋ ਗਏ ਅੱਜ?
ਆ 2 ਦਿਨ ਹੋ ਗਏ ਸੂਈ ਨੂੰ।
2 ਦਿਨ। ਸਾਹਮਣੇ ਬੱਚਾ ਬੈਠਾ, ਕੱਟੀ ਆ ਮਗਰ, ਹਨਾ?
ਹਾਂਜੀ, ਮਗਰ ਕੱਟੀ ਹੈ।
ਠੀਕ ਆ, ਤੇ ਇੱਕ ਵਾਰੀ ਬਾਈ ਨੰਬਰ ਬੋਲੀ।
ਇਹ 97798 90628।
ਜੀ। ਠੀਕ ਆ, ਤੇ ਬਾਈ ਹੁਣ ਦੁੱਧ ਮੰਨ ਲਾ ਕਿੰਨਾ ਇਸ ਟਾਈਮ?
ਹਾਂ, ਦੁੱਧ ਹੈ ਤਾਂ ਬੋਲੇ ਤੇ ਹੀ ਆ।
ਬੌਲੇ ਤੇ ਆ।
ਹਾਂਜੀ।
ਕਿੰਨਾ ਕੁ ਦਿੰਦੀ ਹੈ ਤੇਰੇ ਹਿਸਾਬ ਨਾਲ?
ਦੁੱਧ ਦਊ 16-17 ਲੀਟਰ।
16-17 ਲੀਟਰ ਕਰਦੀ ਆਪਣੀ?
ਹਾਂਜੀ, ਕਰਦੀ।
ਠੀਕ ਆ, ਤੇ 16-17 ਕਿਲੋ ਵਾਲੀ ਮੱਝ ਆ ਮਿੱਤਰੋ। ਤੇ ਬਾਕੀ ਅਡਰ ਵੀ ਦੱਸਦਾ ਨਾ, ਖੁੱਲਾ ਅਡਰ ਆ। ਤੇ ਰਾਤ ਹੀ ਕੱਲ ਸੂਈ ਹੋਈ ਆ ਤੇ ਹੌਲੀ ਹੌਲੀ ਸੂਏ ਜਦੋਂ ਉੱਠਦਾ ਪਸ਼ੂ ਇੱਕਦਮ ਫੇਰ ਦੁੱਧ ਤੇ ਜਾਂਦਾ ਪੀਕ ਲੈਵਲ ਤੇ। ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਰੇਟ 1.30 ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰਦਾ।
ਇੱਕ ਅੱਧੀ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ।
ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲੈਣਾ। ਇੱਕ ਵਾਰੀ ਬਾਈ ਪਿੰਡ ਹੋਰ ਬੋਲਦੇ।
ਪਿੰਡ ਨਿਹਾਲੂਵਾਲ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਬਾਕੀ ਚੰਗੀ ਮੱਝ ਆ ਦੋਸਤੋ, ਘਰ ਦੀ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਠੀਕ ਆ, ਦੋ ਚਾਰ ਟਾਈਮ ਤਸੱਲੀ ਵੀ ਤੁਸੀਂ ਕਰ ਸਕਦੇ ਹੋ ਬਾਈ ਸਾਈ ਬੇਨਾ ਕਰਕੇ, ਹਨਾ?
ਹਾਂ, ਹਾਂਜੀ, ਤਸੱਲੀ ਕਰ ਸਕਦੇ ਆ।
ਠੀਕ ਹੈ, ਠੀਕ ਹੈ। ਲੈ ਵੀ ਦੋਸਤ ਨੇ ਇੱਕ ਝੋਟੀ ਦਿਖਾਉਣੀ ਤੁਹਾਨੂੰ, ਸਾਈਡ ਤੇ ਖੜੀ, ਚੰਗੀ ਪੂਰੀ ਜਮਾ ਕੱਦ ਕਾਠ ਵਾਲੀ ਤੇ ਤਾਜ਼ੀ ਸੂਈ ਹੋਈ ਆ।
ਜੈਡ ਬਲੈਕ ਹੀ ਮਗਰ ਕੱਟੀ ਹੈਗੀ, ਕੱਟੀ ਬਹੁਤ ਸੋਹਣੀ ਆ। ਤੇ ਬਾਕੀ ਪੂਰੀ ਪ੍ਰੋਪਰ ਆਪਾਂ ਬਾਈ ਤੋਂ ਜਿਹੜੀ ਜਾਣਕਾਰੀ ਲੈ ਕੇ ਦੇਵਾਂ ਤੁਹਾਨੂੰ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਿਓ, ਤੋਰ ਕੇ ਆਪਾਂ ਦਿਖਾਉਣ ਲੱਗੇ ਆ। ਤੇ ਝੋਟੀ ਦੇ ਵਿੱਚ ਕਮੀ ਕੋਈ ਨਹੀਂ ਬਾਈ, ਸਾਈਡ ਤੇ ਬੰਨੀ ਬੈਠਾ। ਥਣਾਂ ਦੀ ਜਿਹੜੀ ਬਣਤਰ ਬਹੁਤ ਸੋਹਣੀ ਆ, ਕੱਲਾ ਕੱਲਾ ਥਣ ਲੱਗਿਆ ਮੁੱਠੀ ਵਾਲਾ ਮਿੱਤਰੋ, ਤੇ ਹੱਥੀ ਚਵਾਈ ਵਾਲੀ ਬਹੁਤ ਸੋਹਣੀ ਝੋਟੀ ਆ, ਟਾਇਟ ਲੇਵੇ ਦੀ ਹਨਾ। ਲੇਵਾ ਦੇਖੋ ਫਸਵਾਂ ਪੱਟਾਂ ਦੇ ਵਿੱਚ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬੰਨ ਦਈ, ਜਾਣਕਾਰੀ ਬਾਈ ਤੋਂ ਲੈਨੇ ਆ। ਤੇ ਮਗਰ ਜੈਡ ਬਲੈਕ ਕੱਟੀ ਆ, ਕੱਟੀ ਬਹੁਤ ਚੰਗੀ ਆ ਜਿਹੜੀ ਮਗਰ ਆ ਗਈ। ਤੇ ਬਾਕੀ ਥਣਾਂ ਦੀ ਤੁਸੀਂ ਬਣਤਰ ਦੇਖ ਹੀ ਲਈ। ਤੇ ਪੂਰੀ ਆਪਾਂ ਗੱਲਬਾਤ ਬਾਈ ਨਾਲ ਕਰਕੇ ਤੁਹਾਨੂੰ ਫੇਰ ਪ੍ਰੋਪਰ ਜਾਣਕਾਰੀ ਲੈ ਕੇ ਦਿੰਦੇ ਆ। ਤੇ ਜੈਡ ਬਲੈਕ ਕੱਟੀ ਆ ਪੂਰੀ ਜਮਾ ਹਨਾ, ਚੰਗੀ ਆ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸੋ ਆਪਣਾ।
ਬਲਦੇਵ ਸਿੰਘ ਹੈ ਜੀ।
ਬਲਦੇਵ, ਠੀਕ ਆ। ਬਲਦੇਵ ਬਾਈ ਪਿੰਡ?
ਪਟਾਲ ਕਲਾਂ,
ਪਟਾਲ ਕਲਾਂ, ਜ਼ਿਲ੍ਹਾ ਸੰਗਰੂਰ।
ਸੰਗਰੂਰ।
ਤੇ ਬਲਦੇਵ ਇੱਕ ਵਾਰੀ ਬਾਈ ਨੰਬਰ ਬੋਲੀ, ਮੋਬਾਈਲ ਨੰਬਰ। ਬਾਈ ਥੋੜਾ ਕਹਿੰਦਾ ਅਨਪੜ੍ਹ ਹੈਗਾ, ਇੱਕ ਵਾਰੀ ਨੰਬਰ ਆਪਾਂ ਤੁਹਾਨੂੰ ਦੱਸ ਦਿਆਂਗੇ, 9842555929। ਇਹ ਬਾਈ ਬਲਦੇਵ ਦਾ ਨੰਬਰ ਆ, ਮੋਬਾਈਲ ਦੇ ਉੱਪਰ ਲਿਖਿਆ ਹੋਇਆ ਸੀ। ਲਿਆ ਬਾਈ। ਤੇ ਬਲਦੇਵ ਮੰਨ ਲਾ ਜਿਹੜੀ ਆਪਾਂ ਝੋਟੀ ਬਾਈ ਤੋਰ ਕੇ ਸਹੀ, ਠੀਕ ਆ।
12-13 ਲੀਟਰ।
ਤੇ ਰੇਟ ਕੀ ਰੱਖਿਆ ਹੈਗਾ?
180।
180। ਰੇਟ 180 ਕਰਦਾ ਮੈਂ ਤੋਂ, ਮਾਨਤਾਨ ਹੋ ਜੂ ਬਾਈ?
ਚਲੋ ਤਾਂ ਟਾਈਮ ਦੇ।
ਮੌਕੇ ਦੀ ਗੱਲ ਹੁੰਦੀ ਹੈ ਨਾ।
ਹਾਂ ਹਾਂ ਹਾਂ।
ਤੇ ਰੇਟ ਬਾਈ ਮੰਡੀ ਦੇ ਹਿਸਾਬ ਕਰਦਾ। ਤੇ ਮਗਰ ਚੰਗੀ ਮੰਨ ਲਓ ਬੱਚਾ ਵੀ ਤੁਸੀਂ ਦੇਖ ਲਿਆ ਹਨਾ। ਤੇ ਬਾਕੀ ਥਣਾਂ ਦੀ ਬਣਤਰ ਬਹੁਤ ਚੰਗੀ ਝੋਟੀ ਆ। ਤੇ 1,80,000 ਬਾਈ ਜਿਹੜਾ ਰੇਟ ਕਰਦਾ, ਮਾਨਤਾਨ ਜ਼ਰੂਰ ਹੋਊ, ਕਿਉਂਕਿ ਰੇਟ ਮੰਡੀ ਦੇ ਹਿਸਾਬ ਬਾਈ ਕਹਿੰਦਾ ਕਰਨਾ ਪੈਂਦਾ ਵਾ। ਪੂਰੇ ਕੱਦ ਕਾਠ ਵਾਲੀ ਆ। ਤੇ ਬਾਕੀ ਥਣਾਂ ਥੁਣਾ ਸਪੇਸ ਬਹੁਤ ਚੰਗਾ ਗਾ। ਤੇ 12 ਲੀਟਰ ਬਾਈ ਕਹਿੰਦਾ ਹੁਣ ਇਸ ਟਾਈਮ ਤਿਆਰ ਆ। ਤੇ ਬਾਕੀ ਦੋਸਤੋ ਗਰਮੀ ਬਹੁਤ ਜ਼ਿਆਦਾ ਆ। ਤੇ ਬਾਕੀ ਗਾਈਆਂ ਗੁਈਆਂ ਵੀ ਇੱਥੇ ਬਹੁਤ ਪਹੁੰਚ ਜਾਂਦੀਆਂ, ਜਿਵੇਂ ਆਹ ਸਾਹੀਵਾਲ ਖੜੀ ਆ ਹਨਾ। ਤੇ ਇੱਧਰ ਦੇਸੀ ਆ ਆਪਣਾ HF ਦੀ ਦੇਸੀ ਹੈਗੀ, ਮਿਕਸੀ ਬਰੀਡ ਹੈਗੀ। ਤੇ ਚੰਗੀਆਂ ਜਿਵੇਂ ਸਿੰਗਾਂ ਵਾਲੀਆਂ ਗਾਈਆਂ, ਹਰ ਪ੍ਰਕਾਰ ਦੀਆਂ ਜਿਹੜੀਆਂ ਗਾਈਆਂ ਇੱਥੇ ਦੇਖਣ ਨੂੰ ਮਿਲ ਜਾਂਦੀਆਂ ਨੇ। ਤੇ ਬਾਕੀ ਗਰਮੀ ਬਹੁਤ ਜ਼ਿਆਦਾ ਦੋਸਤੋ ਮਿੱਤਰੋ, ਦੇਖ ਲਓ ਹਨਾ ਗਾਂ ਕਿਵੇਂ ਹੁੰਕੀ ਜਾਂਦੀ ਆ। ਤੇ ਹਰ ਪ੍ਰਕਾਰ ਦੇ ਉੱਤੇ ਗਾਂ ਵੀ ਪਹੁੰਚ ਜਾਂਦੀ ਆ ਤੇ ਮੱਝਾਂ ਵੀ ਪਹੁੰਚਦੀਆਂ ਨੇ। ਚੰਗੇ ਤੋਂ ਚੰਗਾ ਜਿਹੜਾ ਪਸ਼ੂ ਪਹੁੰਚਦਾ ਕੇਰਾਂ ਵਾਲੀ ਮੰਡੀ ਤੇ। ਤੇ ਅੱਜ ਫੇਰ ਵੀ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਫੇਰ ਵੀ ਆਪਾਂ ਵੀਡੀਓ ਜਿਹੜੀ ਕਵਰ ਕਰੀ ਆ। ਤੇ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਨਾਲ ਘੰਟੀ ਦਾ ਬਟਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਤਬ ਤੱਕ ਲਈ ਦਿਓ ਇਜਾਜ਼ਤ, ਮਿਲਾਂਗੇ ਕਿਸੇ ਨਵੀਂ ਜਿਹੀ ਮੰਡੀ ਤੇ ਨਵੇਂ ਜਿਹੇ ਵਿਸ਼ੇ ਨਾਲ। ਧੰਨਵਾਦ ਜੀ।